ਹੋਰ ਕੁਝ ਕਹਿਣਾ ਜੀ ਉਹਨਾਂ ਨੂੰ? ਪ੍ਰੋਬਲਮ ਦੇ ਕੁਝ ਕਹਿਣਾ
ਹਾਂਜੀ ਸਰ, ਇੱਕ ਬਾਜ਼ਾਰ ਬੰਦ ਕੀਤੀ ਜਾਂਦੀ ਆ ਔਰ ਉਹਨਾਂ 'ਤੇ ਰਹਿਣ ਤੇ ਆਉਂਦਾ ਵੀ ਐਡਵਾਈਜ਼ਰੀ ਸਰਕਾਰ ਵੱਲੋਂ ਜਾਰੀ ਕੀਤੀ ਹੈ ਪ੍ਰਸ਼ਾਸਨ ਵੱਲੋਂ, ਦੁਕਾਨ ਬੰਦ ਕਰ।
ਮੈਂ ਸਾਰੇ ਬਠਿੰਡਾ ਦੇ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਜਿੰਨੀ ਵੀ ਆਪਣੀ ਐਡਵਾਈਜ਼ਰੀਜ਼ ਨੇ, ਉਹ ਆਪਾਂ ਆਪਣੇ ਫੇਸਬੁੱਕ ਪੇਜ ਤੇ ਵੀ ਅਪਲੋਡ ਕਰਦੇ ਨੇ ਤੇ ਤੁਹਾਡੇ ਜਿਹੜੇ ਆਪਣੇ ਸਾਰੇ ਮੀਡੀਆ ਦੇ ਸਾਥੀ ਹੈ, ਉਹਨਾਂ ਦੇ ਰਾਹੀਂ ਵੀ ਜਿਹੜਾ ਹੈਗਾ ਪਬਲਿਕ ਤੱਕ ਇਹ ਸੁਨੇਹਾ ਪਹੁੰਚਾਉਂਦੇ ਨੇ ਕਿ ਅੱਜ ਦੀ ਟਾਈਮ ਸੇ ਇਸ ਵੇਲੇ ਕੋਈ ਵੀ ਇਹੋ ਜਿਹਾ ਆਰਡਰ ਨਹੀਂ ਹੈ ਕਿ ਆਪਣੇ ਸਾਰੀ ਦੁਕਾਨਾਂ ਜਿਹੜੀ ਹੈਗੀ ਹੈ ਉਹ ਬੰਦ ਕਰਨੀਆਂ ਨੇ। ਦੁਕਾਨ ਜਿਹੜੀ ਹੈ ਕਿ ਉਹ ਖੁੱਲੀ ਰਹਿ ਸਕਦੀ ਹੈ। ਮੈਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ, ਉਹ ਤੁਸੀਂ ਫੇਸਬੁੱਕ ਤੇ ਪੇਜ ਜਿਹੜਾ ਆਪਣਾ ਡੀਪੀਆਰਓ ਸਾਹਿਬ ਦਾ ਹੈ, ਉਹਦੇ ਤੇ ਵੀ ਪੜ੍ਹ ਸਕਦੇ ਹੋ ਕਿ ਬਾਹਰ ਦਾ ਮੂਵਮੈਂਟ ਜਿਹੜਾ ਹੈਗਾ, ਅਨਨੈਸੈਸਰੀ ਮੂਵਮੈਂਟ, ਜੇ ਕਿਸੇ ਵਿਅਕਤੀ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ ਤਾਂ ਉਹ ਅਵੋਇਡ ਕਰੇ, ਆਪਣੇ ਘਰ ਵਿੱਚ ਰਹੇ। ਆਪਣੇ ਜਿਹੜੇ ਨਾਰਮਲ ਆਪਾਂ ਜੇ ਤੁਸੀਂ ਘਰਾਂ ਦੇ ਅੰਦਰ ਹੋ ਤੇ ਜਿਹੜੇ ਸੇਫਟੀ ਦੇ ਮੇਜਰਸ ਹੈ, ਜਦ ਵੀ ਆਪਾਂ ਰੈੱਡ ਸਾਇਰਨ ਕਰਦੇ ਆ ਤੇ ਉਸ ਟਾਈਮ ਤੇ ਇਮੀਡੀਏਟਲੀ ਜਿਹੜਾ ਹੈਗਾ ਤੁਸੀਂ ਉਹ ਇਨਸ਼ੋਰ ਕਰ ਲਓ। ਤੇ ਨਾਲ ਹੀ ਜਿਹੜੀ ਇਕੱਠ ਜਿੱਥੇ ਹੋ ਸਕਦਾ ਹੈ, ਜਿਵੇਂ ਕਿ ਵੱਡੀ ਵੱਡੀ ਫੰਕਸ਼ਨਸ ਆਪਾਂ ਕਰਦੇ ਆ, ਬੜੀ ਵੱਡੀ ਸੈਲੀਬ੍ਰੇਸ਼ਨਸ ਕਰਦੇ ਆ, ਤੇ ਵੱਡੇ ਇਕੱਠ ਜਿਹੜੇ ਹੈਗੇ ਆ ਉਹ ਆਪਾਂ ਅਵੋਇਡ ਕਰੀਏ ਜਿਹੜੇ ਅਵੋਇਡੇਬਲ ਹੋ ਸਕਦੇ ਆ। ਜਿਵੇਂ ਆਪਾਂ ਕੋਈ ਪ੍ਰੋਗਰਾਮ ਰੱਖਣਾ ਹੋਏ, ਕੋਈ ਫੰਕਸ਼ਨ ਰੱਖਣਾ ਹੋਏ ਵੱਡਾ, ਜਿੱਥੇ ਆਪਾਂ ਐਕਸਪੈਕਟ ਕਰ ਰਹੇ ਹਾਂ ਕਿ 500 1000 ਵਿਅਕਤੀ ਹੋ ਸਕਦਾ ਹੈ, ਉਹ ਬੈਟਰ ਹੈ ਕਿ ਹਾਲ ਦੀ ਘੜੀ ਜਿਹੜਾ ਹੈਗਾ ਉਹਨਾਂ ਨੂੰ ਆਪਾਂ ਅਵੋਇਡ ਕਰ ਲਈਏ। ਤੇ ਇਹਦੇ ਨਾਲ ਨਾਲ ਜਿਹੜੇ ਵੱਡੇ ਮਾਲ ਹੈ, ਵੱਡੀ ਬਿਲਡਿੰਗਸ ਹੈ, ਉਹਦੇ ਵਿੱਚ ਕੋਸ਼ਿਸ਼ ਇਹ ਕਰੀਏ ਆਪਾਂ ਕਿ ਉੱਥੇ ਜਾਣ ਦੀ ਲੋੜ ਨਾ ਪਵੇ। ਜੇ ਜ਼ਰੂਰਤ ਹੈ ਵੀ ਤਾਂ ਵੀ ਜਿਹਦੇ ਆਪਣੀ ਜੇ ਸਾਨੂੰ ਆਪਾਂ ਰੈੱਡ ਅਲਰਟ ਜਾਰੀ ਕਰਦੇ ਹਾਂ ਤਾਂ ਇਮੀਡੀਏਟਲੀ ਤੁਸੀਂ ਜਿਹੜਾ ਹੈਗਾ ਉੱਥੇ ਸੇਫ ਲੋਕੇਸ਼ਨ ਤੇ ਪਹੁੰਚ ਜਾਓ, ਕਿਉਂਕਿ ਨਾਰਮਲ ਕੋਰਸ ਵਿੱਚ ਜਦੋਂ ਐਨਮੀ ਅਟੈਕ ਕਰਦੇ ਆ ਤਾਂ ਉਹ ਜਿਹੜੇ ਵੱਡੀ ਬਿਲਡਿੰਗਸ ਹੋਤੀ ਹੈ, ਹਾਈ ਡੈਂਸਿਟੀ ਬਿਲਡਿੰਗਸ ਹੋਤੀ ਹੈ, ਉਹਨਾਂ ਤੇ ਹੀ ਅਟੈਕ ਹੁੰਦਾ ਹੈ। ਇਸ ਕਰਕੇ ਆਪਾਂ ਸਿਰਫ ਪ੍ਰੀਕਾਸ਼ਨ ਦੇ ਤੌਰ ਤੇ ਲੋਕਾਂ ਨੂੰ ਜਿਹੜਾ ਹੈਗਾ ਉਹ ਅਵੇਅਰ ਕਰ ਰਹੇ ਹਾਂ। ਇਸ ਸਮੇਂ ਦੁਕਾਨਾਂ ਬੰਦ ਕਰਨ ਦੇ ਸੰਬੰਧ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਆਰਡਰ ਸਾਡੇ ਵੱਲੋਂ ਨਹੀਂ ਦਿੱਤਾ ਗਿਆ।
ਇੱਕ ਲੋਕਾਂ ਵੱਲੋਂ ਨਾ ਵੀ ਡਰ ਕਰਕੇ ਜੋ ਡੀਜ਼ਲ ਪੈਟਰੋਲ ਦੇ ਟੈਂਕ ਭਰਾਏ ਜਾ ਸਟੋਰ ਕੀਤੇ ਜਾ ਰਹੇ, ਉਧਰ ਰਾਸ਼ਨ ਵੀ ਸਟੋਰ ਕੀਤਾ ਜਾ।
ਤਾਂ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਬਠਿੰਡਾ ਪੂਰੇ ਨਾਰਥ ਇੰਡੀਆ ਨੂੰ ਸਾਰਾ ਜਿਹੜਾ ਹੈਗਾ ਆਲਮੋਸਟ ਕਈ ਸਾਰੇ ਸਟੇਟਸ ਹੈ ਆਪਣੇ ਜਿਨ੍ਹਾਂ ਨੂੰ ਪੈਟਰੋਲ ਡੀਜ਼ਲ ਜਿਹੜੀ ਸਾਰੀ ਸਪਲਾਈ ਹੈ ਉਹ ਬਠਿੰਡਾ ਕਰਦਾ ਹੈ, ਜਲੰਧਰ ਕਰਦਾ ਹੈ, ਹੁਸ਼ਿਆਰਪੁਰ ਕਰਦਾ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਵਿੱਚ ਇਸ ਤਰੀਕੇ ਦੀ ਕੋਈ ਵੀ ਸਥਿਤੀ ਹੈਗੀ ਹੈ ਜਿੱਥੇ ਆਪਾਂ ਪੈਟਰੋਲ, ਡੀਜ਼ਲ ਜਾਂ ਫਿਰ ਗੈਸ ਦੇ ਜਿਹੜੇ ਸਿਲੰਡਰ ਸੀ ਉਹਨਾਂ ਦੀ ਕੋਈ ਕਮੀ ਆ ਸਕਦੀ ਹੈ। ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਤੁਸੀਂ ਬਿਲਕੁਲ ਚਿੰਤਿਤ ਨਾ ਹੋ। ਆਪਾਂ ਸਾਰੇ ਜਿਹੜੀ ਵੀ ਜ਼ਰੂਰੀ ਵਸਤੂ ਨੇ ਉਹਨਾਂ ਦੀ ਪ੍ਰੋਪਰ ਸਮੀਖਿਆ ਕੀਤੀ ਹੋਈ ਹੈ। ਉਹਨਾਂ ਦੀ ਜਿਹੜੀ ਸਾਨੂੰ ਲੋੜ ਹੋਏਗੀ ਉਸ ਦੇ ਹਿਸਾਬ ਨਾਲ ਪਬਲਿਕ ਨੂੰ ਮੁਹੱਈਆ ਕਰਵਾ ਲਿਆ ਜਾਏਗਾ। ਜੇ ਕੋਈ ਸਟਾਕਿਸਟ, ਜੇ ਕੋਈ ਡੀਲਰ ਜਾਣਬੁੱਝ ਕਰਕੇ ਲੋਕਾਂ ਨੂੰ ਕਹਿੰਦਾ ਸਾਡੇ ਕੋਲ ਅਵੇਲੇਬਲ ਨਹੀਂ ਹੈ, ਟੈਂਪਰੇਰੀ ਤੌਰ ਤੇ, ਕਿਉਂਕਿ ਜਿਵੇਂ ਤੁਸੀਂ ਖੁਦ ਵੀ ਕਿਹਾ ਕਿ ਕਈ ਥਾਵਾਂ ਤੇ ਲੋਕ ਜਿਹੜੇ ਹੈਗੇ ਪੈਨਿਕ ਬਾਇੰਗ ਕਰ ਰਹੇ ਨੇ, ਹੋ ਸਕਦਾ ਹੈ ਕਿ ਟੈਂਪਰੇਰੀ ਉਹਦੇ ਉੱਤੇ ਜਿਹੜਾ ਆਊਟ ਆਫ ਸਟਾਕ ਹੋ ਜਾਵੇ, ਪਰ ਇਹੋ ਜਿਹਾ ਨਹੀਂ ਹੈ ਕਿ ਆਪਾਂ ਉਹਨੂੰ ਰਿਪਲੇਨਿਸ਼ ਨਹੀਂ ਕਰ ਸਕਦੇ। ਸਾਡੇ ਕੋਲ ਸਫੀਸ਼ੀਐਂਟ ਸਟਾਕ ਜਿਹੜਾ ਹੈਗਾ ਮੌਜੂਦ।
ਜਿਵੇਂ ਸਬਜ਼ੀ ਮੰਡੀ ਹੈ, ਉੱਥੇ ਵੀ ਰੇਟ ਵੀ ਵਧਾ ਤੇ ਲੋਕ ਵੀ ਇਸ ਤਰ੍ਹਾਂ ਹੀ
ਮੇਰੀ ਨੋਟਿਸ ਵਿੱਚ ਕੱਲ ਜਿਹੜਾ ਹੈਗਾ ਇੱਕ ਦੋ ਵਿਅਕਤੀਆਂ ਨੇ ਲਿਆ ਹੈ ਕਿ ਕੁਝ 8-10 ਰੁਪਏ ਦਾ ਆਲੂ ਔਰ ਪਿਆਜ਼ ਤੇ ਜਿਹੜਾ ਹੈਗਾ ਰੇਟ ਵਧਾ ਦਿੱਤੇ ਨੇ, ਤੇ ਮੈਂ ਡੀਐਮਓ ਸਾਹਿਬ ਨੂੰ ਸਪਸ਼ਟ ਆਦੇਸ਼ ਦਿੱਤੇ ਨੇ ਕਿ ਇਮੀਡੀਏਟਲੀ ਜਿੰਨੇ ਵੀ ਆਪਣੇ ਹੋਲਸੇਲਰ, ਰਿਟੇਲਰਸ ਉੱਥੇ ਮੰਡੀ ਦੇ ਆਸ-ਪਾਸ ਦੇ ਨੇ, ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਡਾਇਰੈਕਸ਼ਨ ਕਲੀਅਰ ਦੇ ਦਿੱਤੀ ਜਾਵੇ ਕਿ ਇਸ ਤਰੀਕੇ ਦੀ ਪ੍ਰੋਫੀਟਰਿੰਗ ਅਲਾਉ ਨਹੀਂ ਹੋਏਗੀ। ਜੇ ਇਸ ਤਰੀਕੇ ਨਾਲ ਕਰਨਗੇ, ਜਿਹੜਾ ਮੈਂ ਆਰਡਰ ਕੀਤਾ ਹੈ ਉਹਦੇ ਬੇਸਿਸ ਤੇ ਆਪਾਂ ਉਹਨਾਂ ਦੇ ਖਿਲਾਫ FIR ਦਰਜ ਕਰਾਂਗੇ।
ਇੱਕ ਜਿਹੜਾ ਬਲੈਕਆਊਟ ਹੁੰਦਾ ਜੀ, ਵਿੱਚ ਹਜੇ ਵੀ ਤਾਂ ਲੋਕ ਕੋਲ ਜਮਾਤੀ ਲਾਈਟਾਂ ਜਗਾ
ਇਹ ਮੈਂ ਪਹਿਲਾਂ ਵੀ ਕਿਹਾ ਕਿ ਇਹ ਸਮਾਂ ਜਿਹੜਾ ਹੈਗਾ ਬੜਾ ਇਸ ਤਰੀਕੇ ਦਾ ਹੁੰਦਾ ਕਿ ਜਿੱਥੇ ਜੋ ਵੀ ਹਦਾਇਤ ਐਡਮਿਨਿਸਟ੍ਰੇਸ਼ਨ ਦੇਵੇ, ਉਹਨੂੰ ਬਿਲਕੁਲ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ। ਕਈ ਥਾਵਾਂ ਤੇ ਸਾਡੇ ਜਿਹੜੇ ਨੌਜਵਾਨ ਯੂਥ ਹੁੰਦਾ ਹੈ, ਉਹ ਆਪਣੇ ਆਪ ਨੂੰ ਇੱਕ ਨਾ ਉਹ ਗਰਮ ਖੂਨ ਹੋਣ ਕਰਕੇ ਕਿ ਜੀ ਚਲੋ ਆਪਾਂ ਉੱਪਰ ਚੱਲਦੇ ਹਾਂ, ਆਪਾਂ ਬੈਟਰੀ ਦੇ ਨਾਲ ਆਪਣਾ ਟਾਰਚਸ ਜਿਹੜੇ ਹੈਗੇ ਮੋਬਾਈਲਸ ਦੀ, ਉਹ ਆਪਣਾ ਔਨ ਕਰ ਲੈਂਦੇ ਆ। ਇਹ ਬਿਲਕੁਲ ਸਹੀ ਤਰੀਕਾ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਵੀ ਐਕਸਪੋਜ਼ ਕਰ ਰਹੇ ਹੋ, ਤੁਸੀਂ ਜਿਹੜੇ ਆਸ-ਪਾਸ ਦੇ ਤੁਹਾਡੇ ਲੋਕ ਹੈ, ਤੁਹਾਡਾ ਆਪਣਾ ਪਰਿਵਾਰ ਹੈ, ਉਹਨੂੰ ਵੀ ਐਕਸਪੋਜ਼ ਕਰ ਰਹੇ ਹੋ। ਬੇਨਤੀ ਹੈ ਕਿ ਜਦੋਂ ਰੈੱਡ ਸਾਇਰਨ ਹੋਵੇ, ਕਈ ਥਾਵਾਂ ਤੇ ਇਹ ਵੀ ਦੇਖਿਆ ਕਿ ਜਦੋਂ ਬਿਜਲੀ ਚਲੀ ਜਾਂਦੀ ਹੈ ਤਾਂ ਸਾਰੇ ਖੇਤਾਂ ਦੇ ਵੱਲ ਤੁਰ ਪੈਂਦੇ ਆ, ਤਾਂ ਉਹ ਕਹਿੰਦੇ ਕਿ ਬਾਹਰ ਚਲੇ ਜਾਓ। ਮੈਂ ਪਹਿਲਾਂ ਵੀ ਕਿਹਾ ਕਿ ਜਦੋਂ ਰੈੱਡ ਸਾਇਰਨ ਹੋਏਗਾ, ਤੁਸੀਂ ਬਾਹਰ ਨਹੀਂ ਜਾਣਾ ਹੈ, ਅੰਦਰ ਜਾਣਾ ਹੈ, ਅੰਦਰ ਜਾਣਾ ਹੈ। ਖਿੜਕੀਆਂ ਤੋਂ ਦੂਰ ਜਾਂ ਜੋ ਇਹ ਜਿਹੀ ਬਸਤੀ ਜਿਹੜੀ ਫਟ ਸਕਦੀ ਹੈ, ਜਦੋਂ ਜਿਹੜੇ ਟੁਕੜੇ ਹੋ ਸਕਦੇ, ਉਹ ਤੋਂ ਦੂਰ ਹੋ ਕੇ ਜਿਹੜਾ ਹੈਗਾ ਆਪਣੇ ਆਪ ਨੂੰ ਸੁਰੱਖਿਅਤ ਜਿਹੜਾ ਹੈਗਾ ਉਹ ਕਰਨਾ।
ਕੱਲ੍ਹ ਵੀ ਦੇਖਿਆ ਗਿਆ ਜਿਹੜਾ ਬਲਾਸਟ ਕੋਈ ਹੋਈ ਸੀ, ਉਹ ਟੁਕੜੇ ਡਿੱਗੇ ਸੀ, ਲੋਕ ਉਹਨਾਂ ਨੂੰ ਚੱਕੀ ਫਿਰਦੇ ਸੀ। ਕੱਲ੍ਹ ਅਸੀਂ ਦੇਖਿਆ ਜੀ ਚੱਕਰ।
ਕੱਲ੍ਹ ਮੈਂ ਆਰਡਰ ਵੀ ਵੱਖਰੇ ਤੌਰ ਤੇ ਕੀਤਾ ਹੋਇਆ ਹੈ ਕਿ ਕੋਈ ਵੀ ਵਿਅਕਤੀ ਹੋਵੇ, ਜੇ ਇਸ ਤਰੀਕੇ ਦੀ ਕੋਈ ਤੁਹਾਨੂੰ ਵਸਤੂ ਮਿਲਦੀ ਹੈ, ਕੋਈ ਵੀ ਇਕਵਿਪਮੈਂਟ ਜਾਂ ਉਹਦਾ ਪਾਰਟ ਮਿਲਦਾ ਹੈ, ਉਸ ਤੋਂ ਘੱਟ ਤੋਂ ਘੱਟ 100 ਮੀਟਰ ਦੀ ਦੂਰੀ ਬਣਾਈ ਰੱਖਣ। ਸਾਡੇ ਕੋਲ ਕੰਟਰੋਲ ਰੂਮ ਜਾਂ ਫਿਰ ਪੁਲਿਸ ਕੰਟਰੋਲ ਰੂਮ ਤੇ ਉਹ ਕਾਲ ਕਰ ਲੈਣ ਤੇ ਜਦ ਤੱਕ ਪੁਲਿਸ ਨਹੀਂ ਆਉਂਦੀ, ਉਹਦੇ ਬਿਲਕੁਲ ਵੀ ਨੇੜੇ ਨਾ ਜਾਣ, ਕਿਉਂਕਿ ਇਹ ਬਲਾਸਟ ਵੀ ਹੋ ਸਕਦਾ ਹੈ ਤੇ ਇਹਦੇ ਨਾਲ ਜਿਹੜੀ ਕਿਸੇ ਦੀ ਜਾਨ ਵੀ ਜਾ ਸਕਦੀ ਹੈ। Thank you.